ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਾਰਾ ਮਾਲ ਤੁਸੀਂ ਵੇਖ ਰਹੇ ਹੋ, ਸਾਰਾ ਮਾਲ ਹੀ ਸੇਲ ਹੈ, ਜਿਆਦੇ ਨਾ ਕਿ ਜਰਸੀ ਬਰੀਡ ਦੇ ਆ। ਤੇ ਜੇ ਕਿਸੇ ਨੂੰ ਬਾਹਲੀ ਚੰਗੀ ਵਹਿੜ ਚਾਹੀਦੀ ਆ ਨਾ, ਤੇ ਆਹ ਵਹਿੜ ਵੀ ਹੈਗੀ ਆ। ਬਾਈ ਦੱਸਦਾ ਕਿ ਪੌਣਾ ਡਰਮ ਦੁੱਧ ਇਹਨੇ ਦਿੱਤਾ ਪਿਛਲੇ ਸੂਏ। ਬਾਕੀ ਜਦੋਂ ਵਹਿੜ ਤੋਰ ਕੇ ਵਿਖਾਵਾਂਗੇ, ਵਹਿੜ ਆਪ ਹੀ ਦੱਸੂਗੀ ਕਿ ਮੈਂ ਹੈਗੀ ਆ। ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਮੋਟਾ ਮੋਟਾ ਥਾਣ ਹੈ, ਚਾਰੇ ਥਾਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਇਨਫੋਰਮੇਸ਼ਨ ਲੈ ਦਿੰਨਾ, ਕੱਲਾ ਕੱਲਾ ਜਾਨਵਰ ਤੋਰ ਤੋਰ ਵਿਖਾ ਦਿਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ ਜੀ।
ਸਾਰਾ ਮਾਲ ਹੀ ਵਿਕਾਊ ਜੀ?
ਹਾਂਜੀ, ਸਾਰਾ ਸੇਲ ਆ ਜੀ।
ਕਿੱਧਰੋਂ ਲੱਗੀ?
ਜਿੱਧਰੋਂ ਮਰਜ਼ੀ ਸੂਈ ਤੋਂ ਲੱਗ ਜਾਓ ਜੀ।
ਦੱਸੀਏ ਇਹਦੇ ਬਾਰੇ।
ਇਹ ਸੂਈ ਨੂੰ ਹੋ ਗਿਆ ਜੀ ਅੱਜ ਤੀਜਾ ਚੌਥਾ ਦਿਨ ਸੂਈ ਨੂੰ, ਯਾਨੀ ਕਿ ਗਿਆਰਾਂ ਕੁ ਲੀਟਰ ਬੋਲਾ ਅੱਜ ਹੋ ਗਿਆ ਜੀ ਤਿਆਰ।
ਠੀਕ ਹੈ ਜੀ। ਕਿੰਨਾ ਕੁ ਪਿਆ ਜੂ?
ਉਹ ਯਾਨੀ ਕਿ ਚੌਦਾਂ ਕੁ ਲੀਟਰ ਪੰਦਰਾਂ ਤੱਕ ਤਾਂ ਹੱਕ ਦਾ।
ਜਾਇਜ਼ ਮੁੱਲ।
ਜੈ ਜੀ, ਮੁੱਲ ਤਾਂ ਅੜਤਾਲੀ ਹਜ਼ਾਰ ਰੁਪਈਆ ਜੀ।
ਮਾਨਤਾ ਹੋ ਜੀ।
ਹਾਂਜੀ, ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਕਰਾਂਗੇ ਮਾਨਤਾਨ।
ਕੱਢੀਏ ਬਾਹਰ ਨੂੰ। ਦੋਸਤੋ, ਗਿਆਰਾਂ ਲੀਟਰ ਬਾਈ ਕਹਿੰਦਾ ਬੌਲਾ ਤਿਆਰ ਆ, ਤੁਸੀਂ ਸੌ ਨਹੀਂ ਲਿਆ। ਜਿਹਦੇ ਪਸੰਦ ਆਊ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਭਾਵੇਂ ਧਾਰਾ ਮਾਰ ਕੇ ਲੈ ਜਿਓ, ਉਹ ਤੁਹਾਡੀ ਮਰਜ਼ੀ ਆ। ਮੁੱਲ ਕਿੰਨਾ ਕੀਤਾ ਬਾਈ ਇਹਦਾ?
ਮੁੱਲ ਦਾ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ। ਮਾਨਤਾਨ ਹੋ ਜੂ, ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਤਾਜੀ ਸੂਈ ਸਵਾਈ, ਲਾਲ ਬਦਾਮੀ ਰੰਗ ਦੀ ਵੈੜ, ਮੋਟਾ ਮੋਟਾ ਥਣ, ਹੱਥ ਦੀ ਚੁਆਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਦੁੱਧ ਮੱਝਾਂ ਵਰਗਾ ਆਊ। ਗਿਆਰਾਂ ਤਿਆਰ ਆ, ਗਿਆਰਾਂ ਮੰਨ ਕੇ ਹੀ ਭਾਵੇਂ ਕੋਈ ਵੀ ਸੌਦਾ ਕਰ ਲਿਓ, ਚੌਦਾਂ ਪੰਦਰਾਂ ਪਾਸੇ ਕਰ ਦਿਓ। ਗਿਆਰਾਂ ਕਿਲੋ ਦੁੱਧ ਵਾਲੀ ਮੱਝ ਲਓਗੇ, ਲੱਖ ਰੁਪਈਏ ਦੇ ਆਸੇ-ਪਾਸੇ ਆਉਂਦੀ ਆ। ਅੜਤਾਲੀ ਹਜ਼ਾਰ ਮੁੱਲ ਜੈ ਜੀ, ਫਿਰ ਵੀ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਜਿਹਦੇ ਪਸੰਦ ਆਊ ਚੋ ਕੇ ਲੈ ਜਾਓ। ਮਗਰ ਮਾਲੀ ਵੱਛਾ, ਸੀਲ ਸਾਊ ਪੂਰੀ ਆ।
ਬਾਕੀ ਠੀਕ ਖਾਓ ਤਾਂ ਨਾ ਐ ਨਹੀਂ ਬਰਾੜਾ ਪਿਆ ਆਪਣਾ ਐ ਮਤਲਬ ਇਹ ਕਿ ਮਾੜਾ ਮੋਟਾ ਬੱਚੇ ਦਾ
ਹੂੰ ਹੂੰ ਥੋੜਾ ਘਣਾ ਕਈ ਵਾਰ ਜਾਨਵਰ ਬੱਚੇ ਦਾ ਕਰ ਦਿੰਦਾ, ਕਿਉਂਕਿ ਹਜੇ ਕੋਈ ਚਵਾਈ ਦਾ ਟਾਈਮ ਨਹੀਂ। ਚਲੋ ਕੋਈ ਨਾ, ਤੁਹਾਨੂੰ ਤਸੱਲੀ ਕਰਾ ਹੀ ਦਿੰਦੇ ਆ ਬੱਚਾ ਛੱਡ ਕੇ, ਕੋਈ ਆਏ ਨਾ ਮੰਨੇ ਕਿਤੇ ਗਰਮ ਹੋਊਗੀ। ਆ ਬੱਚਾ ਛੱਡ ਲਿਆ, ਆ ਧਾਰਾਂ ਵੇਖ ਲਓ। ਹੂੰ ਪੂਰੀ ਮੋਟੀ ਧਾਰ। ਮੈਂ ਥੋੜਾ ਜਿਹਾ ਦੂਰ ਖੜਾ।
ਐ ਚਿੱਟਾ ਦੁੱਧ ਮੱਝ ਵਰਗਾ।
ਹਾਂ, ਅੜਤਾਲੀ ਹਜ਼ਾਰ ਦੀ ਜਮਾਂ ਜਾਇਜ਼ ਡਿਮਾਂਡ, ਫਿਰ ਵੀ ਮਾਨਤਾਨ ਹੋ ਜੂ। ਗਿਆਰਾਂ ਲੀਟਰ ਬੌਲੀ ਤਿਆਰ ਹੈ, ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ, ਭਾਵੇਂ ਗਿਆਰਾਂ ਮੰਨ ਕੇ ਸੌਦਾ ਕਰ ਲਿਓ। ਬੌਲਾ ਅੱਜ ਤਿਆਰ ਹੈ।
ਦੋ ਨੰਬਰ ਤੇ ਆ ਜੀ ਬਾਈ ਹਰਪ੍ਰੀਤ।
ਇਹ ਗੱਭਣਾ ਜੀ ਅੱਠ ਦਸ ਦਸ ਦਿਨ ਦੀ ਕੱਚੀ ਹੈ ਬੜਾ।
ਅੱਠ ਦਸ ਦਿਨਾਂ ਦੀ।
ਹਾਂਜੀ,
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਯਾਨੀ ਪੰਦਰਾਂ ਸੋਲਾਂ ਕਿਲੋ ਰਾਵਣਾ ਚਾਹੀਦਾ ਬੱਚੀ ਨੂੰ ਖੁੱਲਾ।
ਜਾਇਜ਼ ਜਿਹਾ ਮੁੱਲ।
ਇਹਦਾ ਹੀ ਬਵੰਜਾ ਹਜ਼ਾਰ ਰੁਪਈਆ।
ਦੋ ਨੰਬਰ ਬਵੰਜਾ ਦੀ, ਦੂਜਾ ਸੂਆ ਜਰਸੀ, ਅੱਠਾਂ ਕੁ ਦਿਨਾਂ ਦੀ ਕੱਚੀ ਆ, ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਬਵੰਜਾ ਹਜ਼ਾਰ ਚੋਂ ਮਾਨ ਤਾਨ ਹੋ ਜੂ। ਇੱਕ ਨੰਬਰ ਦਾ ਅੜਤਾਲੀ ਹਜ਼ਾਰ ਚੋਂ।
ਨਹੀਂ, ਇਹਦਾ ਸੱਠ ਬਾਹਠ ਹਜ਼ਾਰ ਮੁੱਲ ਕਰਨਾ ਜੇ ਹੋਰ ਕਿਸੇ ਕੋਲੇ ਉਵੇਂ ਜਾਣੀ ਕਿ।
ਹੂੰ ਦੋਸਤੋ ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਸੱਠ ਬਾਹਠ ਹਜ਼ਾਰ ਮੁੱਲ ਕਰਦਾ, ਬਵੰਜਾ ਦੀ ਦੇ ਦੇਣੀ ਆ, ਮਾਨ ਤਾਨ ਹੋ ਜੂ। ਮਾਨ ਤਾਨ ਕੱਲੇ ਕੱਲੇ ਨਗ ਚੋਂ ਵੀ ਹੋ ਜੂ, ਥੋੜਾ ਥੋੜਾ ਹੋ ਜੂ, ਜੋੜਾ ਲੈ ਲੂ ਕੋਈ ਵੱਧ ਹੋ ਜੂ, ਜੇ ਕੋਈ ਹੋਰ ਗਿਣਤੀ ਵਧਾਉਂਦਾ ਫਿਰ ਤਾਂ ਖੁੱਲਾ ਹੀ ਮਾਨ ਤਾਨ ਹੋ ਜੂ। ਉਹ ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਭਾਵੇਂ ਘਰੇਲੂ ਬੰਦਾ ਹੋਵੇ ਭਾਵੇਂ ਵਪਾਰੀ ਹੋਵੇ, ਅਗਲਾ ਮਾਨ ਤਾਨ ਕਰਦਾ ਹੀ ਆ। ਇੱਕ ਬਾਹਲੀ ਚੰਗੀ ਵੈੜ ਤੁਹਾਨੂੰ ਬਾਅਦ ਚ ਵਿਖਾਉਣਾ, ਜਿੱਥੇ ਪਹਿਲਾਂ ਵਿਖਾਈ ਸੀ ਤੁਹਾਨੂੰ। ਤਿੰਨ ਨੰਬਰ ਤੇ ਆ ਜਾ ਬਾਈ।
ਇਹ ਵੀ ਗੱਭਣਾ ਹੀ ਬੈਠ, ਦਸ ਦਿਨ ਦੀ ਹੈ ਕੱਚੀ ਹੈ ਜੀ।
ਦੁੱਧ
ਦੁੱਧ ਯਾਨੀ ਕਿ ਜਿਵੇਂ ਜਾਤ ਬਰੀਡ ਆ, ਸੋਲਾਂ ਸਤਾਰਾਂ ਕਿਲੋ ਰਾਵਣਾ, ਇਹ ਵੀ ਖੁੱਲਾ ਕੱਢੂਗੀ।
ਠੀਕ ਹੈ, ਜਾਇਜ਼ ਜਿਹਾ ਮੁੱਲ ਹਰਪ੍ਰੀਤ।
ਬਸ ਇਹਦਾ ਹੀ ਬਵੰਜਾ ਹਜ਼ਾਰ ਰੁਪਈਆ।
ਇਹ ਵੀ ਬਵੰਜਾ ਦੀ। ਦੋ ਨੰਬਰ ਲੈ ਲਓ ਉਹ ਵੀ ਬਵੰਜਾ ਦੀ, ਤਿੰਨ ਨੰਬਰ ਲੈ ਲਓ ਉਹ ਵੀ ਬਵੰਜਾ ਦੀ। ਬਾ ਕੋਈ ਦੋ ਨੰਬਰ ਤਿੰਨ ਨੰਬਰ ਕੋਈ ਦੋ ਦਿਨ ਪਹਿਲਾਂ ਸੂਪੂ, ਕੋਈ ਦੋ ਦਿਨ ਮਗਰੋਂ ਸੂਪੂ। ਦੁੱਧ ਬਾਈ ਦੱਸਦਾ ਜਿਹੜੇ ਹਿਸਾਬ ਨਾਲ ਬਰੀਡ ਆ, ਸੋਲਾਂ ਪਿਆ ਜੇ ਸਤਾਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ, ਝੋਲ ਵਾਲੀ ਵੱਛੀ ਆ।
ਉਹਦਾ ਤਾਂ ਵੱਧ ਵੀ ਵੱਧ ਵੀ ਪਿਆ ਸਕਦੀ ਬੱਚੀ ਦੁੱਧ, ਕਿਉਂਕਿ ਇਹਦਾ ਵੀ ਆਪਾਂ ਤਾਂ ਉਹ ਵੀ ਜਾਇਜ਼ ਜਾਇਜ਼ ਦੱਸੀਦਾ ਵੀ ਵੱਧ ਕੱਢੇ ਉਨਾ ਹੀ ਚੰਗਾ।
ਹੂੰ ਆ ਸਾਰੀ ਵਲ ਢਿੱਲ ਕੱਢ ਕੇ ਸੂਣਾ। ਹੂੰ ਦੋਸਤੋ ਬਾਈ ਕਹਿੰਦਾ ਆਪਾਂ ਤਾਂ ਜਾਇਜ਼ ਜਿਹਾ ਦੁੱਧ ਦੱਸਿਆ, ਅਗਲੇ ਦੇ ਜਾ ਕੇ ਵੱਧ ਕੱਢੇ ਫੇਰ ਸਵਾਦ ਆਉਂਦਾ। ਆਹ ਤੁਹਾਨੂੰ ਵਿਖਾਉਣੀ ਲਾਸਟ ਤੇ ਤੋਹਫਾ ਕਾਲੇ ਰੰਗ ਦਾ, ਤੁਹਾਨੂੰ ਬਾਅਦ ਚ ਵਿਖਾਉਣੇ ਐਂਡ ਤੇ, ਕਿਉਂਕਿ ਨਾਗ ਇੱਧਰ ਵੀ ਵੱਧ ਹੈਗੇ ਆ, ਇਹ ਵਿਖਾ ਦਈਏ, ਜੇ ਉਹ ਵਿਖਾ ਦੀ ਤੇ ਇਹ ਰਹਿ ਜਾਣੇ, ਪਹਿਲਾਂ ਇਹ ਵਿਖਾ ਦਿੰਦੇ ਆ, ਬਾਅਦ ਚ ਉਹ ਵਿਖਾ ਦਿੰਦੇ ਆ।
ਇਹ ਵੀ ਪਹਿਲਾ ਸੂਆ ਹੀ ਬੱਚੀ,
ਪਹਿਲਾ ਸੂਆ ਪਲੂਣ ਵੈੜ, ਜਾਇਜ਼ ਜਿਹਾ ਮੁੱਲ ਹਰਪ੍ਰੀਤ ਇਹਦਾ ਬਾਈ।
ਇਹਦਾ ਹੀ ਬਵੰਜਾ ਹਜ਼ਾਰ ਜੀ।
ਇਹ ਵੀ ਬਵੰਜਾ ਦੀ, ਦੁੱਧ ਇਹਨੇ ਵੀ ਉੱਥੇ ਹੀ ਪਿਆ ਦੇਣਾ, ਹੋ ਸਕਦਾ ਕੋਈ ਕਿਲੋ ਵੱਧ ਪਿਆ ਜੇ, ਕੋਈ ਕਿਲੋ ਘੱਟ ਪਿਆ ਜੇ, ਇਹ ਵੀ ਅੰਦਾਜ਼ਾ ਆ ਪੰਦਰਾਂ ਸੋਲਾਂ ਦੁੱਧ ਪਿਆ ਜੂ।
ਹਾਂਜੀ, ਆਰਾਮ ਨਾਲ ਵਧੀਆ
ਜਰਸੀ ਬਰੀਡ ਹੈ, ਪੂਰੀ ਭਾਰੀ ਜਾਨ ਵਾਲੀ ਵੱਛੀ, ਪਹਿਲਾ ਸੂਆ ਨਵਾਂ ਹਾਣ, ਪਲੂਣ ਵੱਛੀ, ਥਾਣੇ ਦਾ ਵੀ ਪੂਰਾ ਚੰਗਾ। ਹੁਣ ਤੱਕ ਤੁਹਾਨੂੰ ਚਾਰ ਨਾਗ ਵਿਖਾਤੇ ਆ, ਚਾਰੇ ਨਾਗ ਹੀ ਥਣ ਭਾਂਡੇ ਦੇ ਸਾਫ ਸੁਥਰੇ ਮੋਟੇ ਮੋਟੇ ਥਣ ਆ। ਜਾਇਜ਼ ਜਿਹਾ ਮੁੱਲ ਹੈ, ਬਵੰਜਾ ਬਵੰਜਾ ਹਜ਼ਾਰ ਦੀਆਂ ਤਿੰਨ ਵੈੜਾਂ, ਤਿੱਖੜੀ ਬਵੰਜਾ ਬਵੰਜਾ ਦੀ, ਇੱਕ ਨੰਬਰ ਅੜਤਾਲੀ ਦੀ।
ਜੀ।
ਪੰਜ ਨੰਬਰ ਬਾਈ।
ਇਹਨੇ ਦੂਜੇ ਸੂਏ ਸੂਣਾ ਜੀ। ਇਹਦੇ ਮੜਕਾ ਮੜਕਾ ਫੋਟਾਂ ਜੀ ਮਗਰ ਬਸ ਤੇ ਊਂ ਬਾਕੀ ਦੇ ਵਿੱਚ ਵਾਲੀ ਪੂਰੀ ਖੁੱਲੂਗੀ ਬੜ।
ਠੀਕ ਹੈ ਜੀ, ਜਾਇਜ਼ ਜਿਹਾ ਮੁੱਲ।
ਇਹਦਾ ਹੀ ਮੁੱਲ ਤਾਂ ਪੰਤਾਲੀ ਆ ਤੇ ਤਰਤਾਲੀ ਦੀ ਦੇ ਦਾਂਗੇ ਬੜ।
ਮੁੱਲ ਪੰਤਾਲੀ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਇਹਦੇ ਦੋ ਮਗਰ ਫੋਟਾਂ ਜੀਆਂ।
ਉਹ ਕੱਲੀਆਂ ਫੁੱਟਾਂ ਜਿਹੀਆਂ ਹੀ ਆ।
ਹੂੰ
ਨਹੀਂ, ਇਹਦਾ ਵੀ
ਫੋਟਾਂ ਕਰਕੇ ਬਾਈ ਕਹਿੰਦਾ ਤਰਤਾਲੀ ਦੀ ਦੇ ਦੇਣੀ ਆ, ਜੇ ਨਾ ਹੁੰਦੀਆਂ ਮੁੱਲ ਇਹਦਾ ਵੀ ਪੰਜਾਹ ਬਵੰਜਾ ਹੋਣਾ ਸੀ।
ਇਹ ਪਾਣੀ ਦਾ ਬਹੁਤ ਝੋਲੀ ਝਾਲੀ ਬਣਾਉਣੀ ਆ ਵੜ।
ਹੂੰ, ਜਰਸੀ ਬਰੀਡ ਹੈ। ਬਾਕੀ ਗੱਲ ਇੱਕ ਹੋਰ ਵੀ ਹੈਗੀ ਆ, ਜੇ ਕਿਸੇ ਭੈਣ ਭਰਾ ਨੇ ਚਾਰ ਪੈਸੇ ਘੱਟ ਲਾਉਣੇ ਆ, ਉਹਨੂੰ ਫੋਟਾਂ ਕਹਿੰਦੀਆਂ ਵੀ ਕੀ ਆ, ਇਹ ਫੋਟਾਂ ਆਮ ਹੀ ਵਹਿੜਾ।
ਚੱਲੀਆਂ ਤਾਂ ਹੈ ਨਹੀਂ ਨਾ ਪਰ।
ਹਾਂ, ਇਹ ਵੱਟਾ ਜ਼ਰੂਰ ਪੈ ਗਿਆ ਫੋਟਾਂ ਵਾਲਾ, ਤੇ ਜੇ ਨਾ ਹੁੰਦੀਆਂ ਮੁੱਲ ਇਹਦਾ ਵੀ ਪੰਜਾਹ ਬਵੰਜਾ ਬਾਈ ਕਹਿੰਦਾ ਹੋਣਾ ਸੀ।
ਹਾਂਜੀ,
ਤੇ ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਚਾਰ ਪੈਸੇ ਘੱਟ ਲਾਉਣੇ, ਅਗਲੇ ਨੂੰ ਫੋਟਾਂ ਕਹਿੰਦੀਆਂ ਵੀ ਕੀ ਆ। ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਇਹ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇੱਥੇ ਪਿਆ ਜੂ, ਬਰੀਡ ਬਹੁਤ ਆ। ਅੱਗੇ ਬਾਈ ਛੇ ਨੰਬਰ।
ਇਹ ਵੀ ਵੈਰ ਜਰਸੀ ਚ ਹੀ ਹੈ ਜੀ।
ਹੂੰ,
ਇਹ ਵੀ ਯਾਨੀ ਕਿ ਇਹ ਲੈ ਜੂ ਪੰਜ ਸੱਤ ਦਿਨ ਹਜੇ, ਹਫ਼ਤਾ ਵੀ ਲੈ ਸਕਦੀ ਆ।
ਮੁੱਲ
ਉਹ ਮੁੱਲ ਦਾ ਕੀ ਹੈ ਜੀ, ਆਪਾਂ ਤਰਤਾਲੀ ਦੀ ਦੇ ਦਾਂਗੇ।
ਇਹ ਵੀ ਤਰਤਾਲੀ ਦੀ। ਬਰੀਡ ਇਹ ਵੀ ਜਰਸੀ ਆ, ਪਰ ਰੰਗ ਡੱਬਾ, ਜਾਂ ਤਾਂ ਐਚ ਐਫ ਦੇ ਟੀਕਾ ਲੱਗਿਆ ਹੋਣਾ ਵਾ ਉਹਦੇ ਨਾਲ, ਤਾਂ ਕਰਕੇ ਪ੍ਰਿੰਟ ਜਿਹਾ ਆ ਗਿਆ, ਪਰ ਹੈਗੀ ਜਰਸੀ ਆ।
ਉਹ ਲੇਵਾ ਲੋ ਨਾ ਬਹੁਤ ਕਰਨਾ ਹਮਤ ਜੀ ਨੇ।
ਹਾਂ, ਇਹ ਵੀ ਤਰਤਾਲੀ ਦੀ। ਲੇਵਾ ਬਾਈ ਕਹਿੰਦਾ ਲਾਊ ਬਹੁਤ, ਦੁੱਧ ਪੰਦਰਾਂ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਤਰਤਾਲੀ ਹਜ਼ਾਰ ਦੀ ਇਹ ਦੇ ਦੇਣੀ ਆ। ਮੋਟਾ ਮੋਟਾ ਥਣ, ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਊਗੀ। ਬਾਕੀ ਕੋਈ ਇੱਕ ਨਗ ਲੈ ਲੈਂਦਾ ਮਾਨ ਤਾਨ ਹੋ ਜੂ, ਜੋੜੇ ਚ ਵੱਧ ਹੋ ਜੂ। ਤਰਤਾਲੀ ਹਜ਼ਾਰ ਜਮਾਂ ਜਾਇਜ਼ ਮੁੱਲ ਹੈ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ, ਕੋਈ ਵੀ ਜਾਨਵਰ ਲੈ ਲਿਓ। ਇੱਕ ਹੋਰ ਰਹਿ ਗਈ ਜਰਸੀ, ਉਦੋਂ ਬਾਅਦ ਚੋਂ ਵੱਡੀ ਵੈੜ ਵਿਖਾ ਦਿੰਨੇ ਚੰਗੇ ਦੁੱਧ ਵਾਲੀ।
ਇਹ ਵੀ ਪਹਿਲਾ ਸੂਆ ਹੈ, ਪੂਰੀ ਨਿੱਗਰ ਜਾਨ ਵਾਲੀ ਵੱਛੀ ਆ।
ਪਹਿਲਾ ਸੂਆ, ਜਾਇਜ਼ ਮੁੱਲ।
ਬਸ ਇਹਦਾ ਵੀ ਬਵੰਜਾ ਹਜ਼ਾਰ ਆ ਜੀ।
ਪਹਿਲਾ ਸੂਆ ਬਵੰਜਾ ਹਜ਼ਾਰ ਦੀ, ਜਰਸੀ ਬਰੀਡ ਦੀ,
ਮੁੱਲ ਤਾਂ ਭਲਾ ਅਠਵੰਜਾ ਕਰੀਏ, ਜਿੰਨਾ ਮਰਜ਼ੀ ਕਰੀਏ, ਪਰ ਦੇ ਦਿਆਂਗੇ ਬਵੰਜਾ ਦੀ ਆਪਾਂ।
ਪੂਰੀ ਭਾਰੀ ਜਾਨ ਵਾਲੀ ਵੱਛੀ। ਮੁੱਲ ਬਾਈ ਕਹਿੰਦਾ ਅਠਵੰਜਾ ਸੱਠ ਜਿੰਨਾ ਮਰਜ਼ੀ ਕਰਾ ਲਓ, ਬਵੰਜਾ ਦੀ ਇਹ ਦੇ ਦਿਆਂਗੇ। ਬਵੰਜਾ ਚੋਂ ਇਹਦਾ ਮਾਨ ਤਾਨ ਹੋ ਜਾਊਗਾ। ਵਜਨ ਵਜਨ ਫੁੱਲ ਹੀ ਹੈ, ਚਮਕ ਦਮਕ ਵਾਲੀ ਵੱਛੀ, ਜਰਸੀ ਬਰੀਡ, ਮਾਨ ਤਾਨ ਹੋ ਜੂ, ਗੁਲਾਬੀ ਥਾਣ, ਹੱਥ ਦੀ ਚੁਆਈ ਵਾਲੇ। ਦੋਸਤੋ, ਜੇ ਕੋਈ ਭੈਣ ਭਰਾ ਜਰਸੀ ਵਹਿੜਾਂ ਲੈਣ ਦਾ ਚਾਹਵਾਨ ਆ, ਛੇ ਨਗ ਜਰਸੀਆਂ ਦੇ ਆ, ਜਿਹੜੀ ਮਰਜ਼ੀ ਲੈ ਲਿਓ, ਜਿਹੜੀ ਤੁਹਾਨੂੰ ਲੱਗਦਾ ਹੋਇਆ ਕਿ ਸਾਨੂੰ ਮਨ ਨੂੰ ਲੱਗਦੀ ਉਹ ਲੈ ਲਿਓ। ਆ ਹੁਣ ਐਂਡ ਤੇ ਇੱਕ ਤੋਹਫਾ ਪੀਸ ਵਿਖਾਉਣੇ ਆ ਤੁਹਾਨੂੰ। ਸਾਰੀਆਂ ਵਹਿੜਾਂ ਜਨਾ ਕੱਲੀ ਨੇ ਦੁੱਧ ਦੇ ਦੇਣਾ। ਦੱਸ ਬਾਈ ਇਹਦੇ ਬਾਰੇ ਹਰਪ੍ਰੀਤ।
ਇਹ ਦੂਜੇ ਸੂਏ ਸੂਣਾ ਜੀ ਬੈਠਦੇ ਨੇ।
ਹੂੰ,
ਜਿੰਨਾ ਤੋਂ ਮਾਲਕਾਂ ਤੋਂ ਲਈ ਆ, ਉਹਨਾਂ ਨੇ ਕਿਹਾ ਵੀ ਛੱਤੀ ਕਿਲੋ ਦੁੱਧ ਚੋਇਆ, ਕੋਈ ਤੀਹ ਮੰਨ ਲੈ ਤੇ ਚਾਹੇ ਕੋਈ ਬੱਤੀ ਮੰਨ ਲੈ, ਚਾਹੇ ਕੋਈ ਛੱਤੀ ਮੰਨ ਲੈ ਦਾ ਦਿਨ ਆਏ ਉਹਨਾਂ ਨੇ ਦੱਸਣੇ ਤਾਂ ਪੰਜ ਪਏ ਆ।
ਠੀਕ ਹੈ। ਦਿਨ ਪੰਜ ਦਿਨ।
ਹਾਂਜੀ, ਬਾਕੀ ਆ ਵੇਲੋ ਹੀ ਪੂਰੀ ਜਾਣ ਕੇ ਤਿਆਰ ਆ ਵੜ ਤੇ ਆ।
ਹੂੰ, ਆ ਹਲਕੀ ਜੀ ਵੱਲ ਢਿੱਲ ਹੈਗੀ ਆ।
ਹਾਂ, ਐਰ ਕੈਰ ਕਹਿੰਦੇ ਵੀ ਵੱਧ ਵੀ ਦੇ ਸਕਦੀ ਵਿੱਚ, ਹੋ ਸਕਦਾ ਵੀ ਚਾਲੀ ਪਲੱਸ ਹੀ ਕਰ ਜੇ, ਪਰ ਆਪਾਂ ਨਹੀਂ ਇਹ ਕਹਿਣਾ,
ਹੂੰ, ਠੀਕ ਹੈ। ਜਾਇਜ਼ ਮੁੱਲ
ਮੁੱਲ ਫੋਨ ਤੇ ਹੋਊਗਾ ਜੀ।
ਕੱਢ ਬਾਹਰ ਨੂੰ। ਦੂਜਾ ਸੂਆ, ਅੱਜ ਦੀ ਵੀਡੀਓ ਦੇ ਵਿੱਚ ਸਾਰੇ ਅੰਗਾਂ ਤੋਂ ਟੌਪ ਦੀ ਵੈੜ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਮੱਲਾਂ ਵਾਂਗੂ ਤੁਰਦੀ ਆ। ਛੱਤੀ ਲੀਟਰ ਦੁੱਧ ਬਾਈ ਦੱਸਦਾ ਕਿ ਜੀ ਤੋਂ ਲਈ, ਉਹ ਕਹਿੰਦੇ ਅਸੀਂ ਚੋਇਆ, ਕੋਈ ਤੀਹ ਮੰਨ ਕੇ ਸੌਦਾ ਕਰ ਲੇ।
ਆ ਵੇਲੋ,
ਹਾਂ
ਉਹ ਯਾਨੀ ਕਿ ਮੋਢੇ ਦੇ ਬਰਾਬਰ ਆਉਂਦੀ ਹੈ ਜੀ।
ਸਹੀ ਆ।
ਹਾਂਜੀ ਮੈਡਮ, ਇਹ ਨਹੀਂ ਵੀ ਛੋਟੀ ਜਿਹੀ ਮੰਨ ਕੇ ਨਾ ਵੀ ਵੇਖ ਲੈ।
ਹੂੰ ਮਾੜੇ ਬੰਦੇ ਦੇ ਘਰ ਜਿੱਡੀ ਵੈੜ ਆ।
ਜਰਸੀ ਚ ਮਾੜੀ ਜਿਹੀ ਕ੍ਰੋਸ ਹੈ ਵੀ ਮੈਡਮ।
ਹੂੰ ਬੰਬੂ ਲਾਈ ਫਿਰਦੀ ਆ। ਹਜੇ ਦਿਨ ਚਾਰ ਪਏ ਆ ਡੇਟ ਮੁਤਾਬਕ, ਹਜੇ ਕੋਈ ਪਿੱਠ ਪੁੜਾ ਨਵਾਇਆ ਨਹੀਂ, ਦੋ ਕੁ ਦਿਨ ਤਾਂ ਲੱਗਦਾ ਆਰਾਮ ਨਾਲ ਲੈ ਜੂ। ਬਾਕੀ ਗੱਭਣ ਪਸ਼ੂ ਆ, ਜਾਨਵਰ ਦਾ ਪਤਾ ਨਹੀਂ ਹੁੰਦਾ, ਹੋ ਸਕਦਾ ਚਾਰ ਦਿਨ ਲੈ ਜੇ ਤਾਂ ਚਾਰ ਦਿਨ ਹੀ ਲੈ ਜੇ। ਬਾਕੀ ਇੰਨਾ ਹੈਗਾ ਦੋ ਦਿਨ ਵੱਧ ਲੈ ਗਈ, ਹੋਰ ਸੋਹਣਾ ਹਵਾਨਾ ਤਿਆਰ ਕਰੂ। ਬਾਕੀ ਹਵਾਨੇ ਦੀ ਤਿਆਰੀ ਬਹੁਤ ਆ, ਚਾਰੇ ਥੜ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਇਆ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਗਿੱਠ ਵਾਂਗੂ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ, ਤੇ ਹਵਾਨਾ ਵੀ ਫਿੱਟ ਫਿੱਟ ਹੈ, ਕੁੱਚਾਂ ਤੋਂ ਉੱਪਰ ਹੀ ਲੇਵਾ ਫਿਰਦਾ, ਕੋਈ ਐਂ ਨਹੀਂਗਾ ਕਿ ਟੁੱਟਮਾ ਲੰਕਮਾ ਹਵਾਨਾ ਗਿੱਟਿਆਂ 'ਚ ਵੱਜਦਾ ਫਿਰਦਾ ਹੋਊਗਾ। ਪੂਰੀ ਚੰਗੀ ਮੱਝਾਂ ਵਰਗੀ ਵੈੜ, ਮੱਝਾਂ ਵਰਗਾ ਦੁੱਧ ਆਊ, ਕਾਲੇ ਰੰਗ ਦੀ ਵੈੜ ਆ। ਬਾਕੀ ਜਿਹਦੇ ਪਸੰਦ ਆਊਗੀ, ਚੜੈਕ ਪਿੰਡ ਆ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਉਹਨਾਂ ਵਾਲਾ ਭਾਅ ਤਾਂ ਨਹੀਂ ਹੋਣਾ, ਕੋਈ ਤਰਤਾਲੀ ਦੀ ਆ, ਕੋਈ ਬਵੰਜਾ ਦੀ, ਜੇ ਕੋਈ ਮੰਨੇ।
ਇਹ ਗਾਂ ਦੇ ਹਿਸਾਬ ਨਾਲ ਜਾਇਜ਼ ਹੋਊ।
ਹਾਂ, ਗਾਂ ਦੇ ਹਿਸਾਬ ਨਾਲ ਜਾਇਜ਼ ਹੋਊ, ਬੇਫਿਕਰ ਹੋ ਕੇ ਆ ਜਾਓ।
ਹਾਂਜੀ ਹਾਂਜੀ।
ਬਾਕੀ ਪਿੰਡ ਤੁਹਾਨੂੰ ਐਡਰੈਸ ਸਭ ਕੁਝ ਦੱਸ ਹੀ ਦਿੱਤਾ। ਬਾਈ ਕਹਿੰਦਾ ਜਮਾਂ ਜਾਇਜ਼ ਮੁੱਲ ਕਰਾਂਗੇ। ਚੜੈਕ ਪਿੰਡ ਆ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।